ਲੋਕਾਂ ਦੇ ਸਟਾਮ ਜੋ ਅਜੇ ਨਹੀਂ ਵਰਤੇ ਸੀਗੇ, ਉਹ ਹੁਣ ਪੜਤਾਲ ਕਰਨ ਕੇ ਪਤਾ ਲੱਗੂਗਾ।
ਸਾਰੇ ਸਾਰੇ ਜੋੜ ਕਾ ਜੋ ਨਵਾਂ ਪੁਰਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਰਦਾਰ ਮੋਲਕ ਸਿੰਘ ਵਸੀਕਾ ਨਵੀਸ ਤਹਿਸੀਲ ਕੰਪਲੈਕਸ ajnala, ਇਹ ਰਾਤੀ ਆਪਣੀ ਦੁਕਾਨ ਬੰਦ ਕਰਕੇ ਗਏ ਆ ਤੇ ਸਵੇਰੇ ਇਹਨਾਂ ਨੂੰ ਚੌਕੀਦਾਰ ਸਾਡੇ ਗੁਰਵਿੰਦਰ ਸਿੰਘ, ਉਹਨਾਂ ਨੇ ਜਾ ਕੇ ਦੱਸਿਆ ਵੀ ਤੁਹਾਡੀ ਦੁਕਾਨ 'ਚੋਂ ਧੂੰਆਂ ਨਿਕਲਣ ਡਿਆ, ਤੇ ਆਣ ਕੇ ਜਦੋਂ ਵੇਖਿਆ ਵਾ ਤੇ ਅੱਗ ਬਹੁਤ ਜ਼ਿਆਦਾ ਤੇਜ਼ ਸੀਗੀ ਤੇ ਉਹਦੇ ਨਾਲ ਸਾਰਾ ਹੀ ਜਿਹੜਾ ਜੋ ਵੀ ਇਹਨਾਂ ਦਾ ਨੁਕਸਾਨ ਆ, ਲੈਪਟਾਪ, ਪ੍ਰਿੰਟਰ, ਇਨਵਰਟਰ, ਬੈਟਰੀਆਂ, ਫਰਨੀਚਰ, ਜਿਹੜਾ ਇਹਨਾਂ ਦਾ ਆਪਣਾ ਪਰਸਨਲ ਰਜਿਸਟਰੀਆਂ ਦਾ ਅ, ਸਾਡਾ ਰਿਕਾਰਡ ਹੁੰਦਾ ਵਾ, ਰਜਿਸਟਰ ਹੁੰਦੇ ਆ ਜਿਹੜੇ ਪਏ ਪੁਰਾਣੇ, ਉਹ ਵੀ ਲੋਕਾਂ ਦੀਆਂ ਰਜਿਸਟਰੀਆਂ, ਲੋਕਾਂ ਦੇ ਅ, ਰਜਿਸਟਰ ਕਰਨ ਵਾਲੇ, ਜਿਹੜੀਆਂ ਰਜਿਸਟਰੀਆਂ ਕਰਨ ਵਾਲੀਆਂ ਕੁਝ ਅਸ਼ਟਾਮ ਖਰੀਦੇ ਆ, ਉਹ ਵੀ ਜਿਹੜੇ ਅੱਗ 'ਚ ਸੜ ਕੇ ਸੁਆਹ ਹੋ ਗਏ ਆ। ਫਿਰ ਬਹੁਤ ਜ਼ਿਆਦਾ ਇਹਨਾਂ ਦਾ ਨੁਕਸਾਨ ਹੋਇਆ ਵਾ। ਇਹ ਤਾਂ ਫਾਇਰ ਫਾਇਰ ਬ੍ਰਿਗੇਡ ਆਈ ਆ ਤੇ ਅੱਗ ਬੁਝ ਗਈ, ਨਹੀਂ ਤੇ ਲਾਗੇ ਵਾਲੀਆਂ ਹੋਰ ਨ- ਦੁਕਾਨਾਂ ਦਾ ਵੀ ਨੁਕਸਾਨ ਹੋ ਜਾਣਾ ਸੀ।
ਕੀ ਕਾਰਨ ਮੰਨਿਆ ਜਾ ਰਿਹਾ ਅੱਗ ਲੱਗਣ ਦਾ?
ਅਸੀਂ ਤਾਂ ਸਰਕਟ ਸ਼ਾਰਟ ਸਮਝਦੇ ਹਾਂ ਵੀ ਇਹੋ ਹੀ ਹੋ ਸਕਦਾ ਵਾ, ਹੋਰ ਤਾਂ ਕੋਈ ਨਹੀਂ ਸਾਡੇ ਦਿਮਾਗ 'ਚ ਆਊਗਾ।
ਠੀਕ ਠੀਕ। ਨਾਮ ਕੀ ਗੱਲਬਾਤ ਜੀ?
ਮੈਂ ਅਮੋਲਕ ਸਿੰਘ, ਵਸੀਕਾ ਨਵੀਸ ਤਹਿਸੀਲ ਕੰਪਲੈਕਸ ajnala. ਅਸੀਂ ਰੋਜ਼ ਦੀ ਤਰ੍ਹਾਂ ਆਪਣੀ ਦੁਕਾਨ ਬੰਦ ਕਰਕੇ ਸ਼ਾਮ ਨੂੰ ਘਰ ਗਏ ਸੀ। ਸਾਡਾ ਇੱਕ ਚੌਂਕੀਦਾਰ ਇੱਥੇ ਹੁੰਦਾ। ਸਵੇਰੇ ਆਣ ਕੇ ਉਹਨੇ ਛੇ ਵਜੇ ਮੇਰੇ ਘਰ ਦਾ ਬਾਹਰਲਾ ਗੇਟ ਖੜਕਾਇਆ ਜ਼ੋਰ ਜ਼ੋਰ ਦੀ। ਮੈਂ ਅੰਦਰੋਂ ਆਣ ਕੇ ਪੁੱਛਿਆ ਕੀ ਗੱਲ ਆ? ਇਹਨੇ ਆਖਿਆ ਦੁਕਾਨ 'ਚੋਂ ਧੂੰਆਂ ਨਿਕਲਣ ਡਿਆ ਵਾ ਅਤੇ ਕੋਈ ਬਿਜਲੀ ਦਾ ਸ਼ਾਰਟ ਹੋਇਆ ਵਾ ਅਤੇ ਤੁਸੀਂ ਆਓ। ਅਸੀਂ ਚਾਬੀਆਂ ਲੈ ਕੇ ਆਏ ਹਾਂ ਅਤੇ ਅੰਦਰੋਂ ਕਾਫੀ ਅੱਗ ਮੱਚੀ ਸੀ। ਜਦੋਂ ਆਣ ਕੇ ਸ਼ਟਰ ਖੋਲ੍ਹਿਆ ਅਤੇ ਅੱਗ ਸਾਡੇ ਹੁੰਦਿਆਂ ਹੀ ਬਹੁਤ ਜ਼ਿਆਦਾ ਮੱਚ ਗਈ। ਸ ਜਿਹੜਾ ਸਾਡਾ ਸਾਰਾ ਰਿਕਾਰਡ, ਸਰਕਾਰੀ ਅਸ਼ਟਾਮ, ਪੁਰਾਣੇ ਰਜਿਸਟਰ, ਨਵੇਂ ਰਜਿਸਟਰ, ਲੈਪਟੋਪ, ਡਬਲ ਡਬਲ ਸਾਡਾ ਸਮਾਨ ਸੀਗਾ, ਕੰਪਿਊਟਰ ਸੀਗੇ, ਡਬਲ ਬੈਟਰੀ ਸੀਗੇ, ਹੋਰ ਜੋ ਸਰਕਾਰੀ ਰਿਕਾਰਡ ਸੀ, ਸਾਰਾ ਸੜ ਕੇ ਸੁਆਹ ਹੋ ਗਿਆ, ਫਰਨੀਚਰ ਸੁਆਹ ਹੋ ਗਿਆ, ਯਾਨੀ ਕਿ ਇੱਕ ਪੈਸੇ ਦੀ ਚੀਜ਼ ਵੀ ਨਹੀਂ ਬਚੀ ਜੀ।
ਕਿੰਨੇ ਕੁ ਨੁਕਸਾਨ ਹੋਇਆ ਹੋਊਗਾ ਲੱਖਾਂ ਦਾ?
ਮੇਰੇ ਹਿਸਾਬ ਨਾਲ ਹੁਣ ਜੇ ਅਸ਼ਟਾਮ ਅਸ਼ਟਾਮਾਂ ਨੇ ਤਾਂ ਸੱਤ ਅੱਠ ਲੱਖ ਦਾ ਤਾਂ ਹੋ ਹੀ ਗਿਆ ਜੀ।
ਕਿੰਨੇ ਚਿਰ 'ਚ ਅੱਗ ਬੁਝੀ ਤੇ ਕਿੰਨੇ ਵਜੇ ਅੱਗ ਲੱਗੀ ਸੀ?
ਅੱਗ ਸਰ ਛੇ ਕੁ ਵਜੇ ਲੱਗੀ ਆ ਅਤੇ ਅੱਧੇ ਅੱਧੇ ਘੰਟੇ ਬਾਅਦ ਫਾਇਰ ਬ੍ਰਿਗੇਡ ਆ ਗਿਆ। ਫਿਰ ਇਹਨਾਂ ਨੇ ਆਣ ਕੇ ਬੁਝਾਈ, ਸਾਡੇ ਕੋਲ ਤਾਂ ਆਣ ਕੇ ਬੁਝੀ ਨਹੀਂ ਆ। ਨਾਲ ਦੀ ਦੁਕਾਨ ਤੱਕ ਵੀ ਅੱਗ ਚਲੀ ਗਈ ਸੀ। ਆਪਣੀ ਗੱਡੀ 'ਚੋਂ ਅਸੀਂ ਅੱਗ ਬੁਝਾਉਣ ਵਾਲਾ ਜਿਹੜਾ ਸਿਲੰਡਰ ਉਹ ਲੈ ਕੇ ਆਏ ਅਤੇ ਨਾਲ ਦੀ ਦੁਕਾਨ 'ਤੇ ਅਸੀਂ ਫਿਰ ਉਹ ਸਿਲੰਡਰ ਨਾਲ ਉਹ ਜਿਹੜੀ ਉੱਤੇ 'ਤੇ ਕਾਬੂ ਕੀਤਾ, ਪਰ ਇਹ ਇਹ ਸਾਡੇ ਕੋਲ ਕਾਬੂ ਨਹੀਂ ਹੋਈ।
ਜੇ ਜਲਦੀ ਅੱਗ ਤੇ ਕਾਬੂ ਨਾ ਹੋਰ ਵੀ ਨੁਕਸਾਨ ਹੋ ਸਕਦਾ ਸੀ।
ਬਹੁਤ ਹੋ ਸਕਦਾ ਸੀ। ਉਹ ਨਾਲ ਦੀ ਦੁਕਾਨ 'ਤੇ ਸਿਲੰਡਰ ਲੈ ਕੇ ਆਏ ਹਾਂ, ਸਾਰੀਆਂ ਦੁਕਾਨਾਂ ਦਾ ਨੁਕਸਾਨ ਹੋ ਸਕਦਾ ਸਰ।
ਲਾਗੇ ਸਾਰੀਆਂ ਦੁਕਾਨਾਂ ਹੀ ਸੜ ਸਕਦੀਆਂ ਸੀ।
ਉੱਥੋਂ ਅਗਾਂਹ ਤੁਰ ਪੈਂਦੀ ਤਾਂ ਫਿਰ ਅਗਲੀ ਦੁਕਾਨਾਂ ਦਾ ਹੋ ਜਾਣਾ ਸੀ।
ਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ।
ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.